ਆਪਣੇ। ਤੇ ਇੱਧਰ ਬਾਈਆਂ ਦੇ ਕਬੂਤਰਾਂ ਦਾ ਸ਼ੌਂਕ ਕਰਾ ਦਿੰਦੇ ਤੁਹਾਨੂੰ। ਫੁੱਲ ਚੰਗੇ ਆ, ਫੁੱਲ ਓਕੇ ਰਿਪੋਰਟ ਕਬੂਤਰ ਆ ਬਾਈ ਕੋਲੇ। ਜੋ ਮਾਰ ਮਾਰ ਕੇ ਓਕੇ ਰਿਪੋਰਟ ਆਈ। ਤੇ ਇੱਧਰ ਪੱਠੇ ਵਿੱਚ ਹੀ ਆ ਤੇ ਇੱਧਰ ਦੋ ਬੱਚੇ ਆ ਰਹੇ ਤੇ ਬਾਕੀ ਪੱਠੀਆਂ ਇੱਥੇ ਆ ਰਹੀਆਂ। ਬਾਕੀ ਤਾਂ ਬਾਈਆਂ ਨੂੰ ਦੱਸਣ ਦੀ ਲੋੜ ਹੀ ਨਹੀਂ, ਵੇਖਣ ਤੋਂ ਹੀ ਪਤਾ ਲੱਗ ਗਿਆ ਹੁੰਦਾ। ਇੱਧਰ ਮੰਨ ਲਓ ਜਿਹੜੀ ਕਬੂਤਰੀ ਲਿਆਂਦੀ ਉਹ ਵਿਖਾ ਦਈਏ। ਮੈਂ ਕਿਹਾ ਬਾਈਆਂ ਨੂੰ ਆਹ ਕਬੂਤਰੀ ਲਿਆਂਦੀ, ਚੈੱਕ ਕਰ ਲਓ ਕਬੂਤਰੀ, ਬਹੁਤ ਸਿਰਾ ਚੀਜ਼ ਹੈ। ਤੇ ਇੱਕ ਵਾਰ ਬਾਹਰ ਕੱਢ ਕੇ ਵਿਖਾ ਦਿੰਦੇ ਹਾਂ, ਬਸ ਇੱਦੋਂ ਮੁੜ ਕੇ ਕਬੂਤਰੀ ਨਹੀਂ। ਆਹ ਜਾਨਵਰ, ਆਹ ਜਾਨਵਰ, ਉਹ ਜਾਨਵਰ, ਉਹ ਜਾਨਵਰ ਤੇ ਉਹ ਜਾਨਵਰ। ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਕੀ ਹਾਲ ਚਾਲ ਨੇ ਜੀ? ਕਬੂਤਰ ਕਾਤਰ ਠੀਕ ਆ ਸਾਰੇ ਵੀਰਾਂ ਦੇ, ਘਰ ਪਰਿਵਾਰ ਸੈੱਟ ਨੇ? ਆਜੋ, ਅੱਜ ਦਾ ਤੜਕੇ ਤੜਕੇ ਵਲੌਗ ਸਟਾਰਟ ਕਰਤਾ। ਬਸ ਅੱਜ ਕਬੂਤਰਾਂ ਨੂੰ ਬਾਹਰ ਕੱਢਦੇ ਆਂ ਤੇ ਚਿੱਟੀ ਅੱਖ ਵਾਲੇ ਕਬੂਤਰ ਨੂੰ ਛੱਡਦੇ ਆਂ, ਜਿਹਨੂੰ ਪਿਛਲੇ ਵਲੌਗ 'ਚ ਛੱਡਿਆ ਸੀ। ਗੇਟ ਗੂਟ ਖੋਲ੍ਹ ਦਈਏ ਤੇ ਫਿਰ ਅੱਗੇ ਦਾ ਪ੍ਰੋਸੈਸ ਕੰਟੀਨਿਊ ਕਰਦੇ ਆਂ ਆਪਾਂ। ਚਾਬੀਆਂ ਥੱਲੇ ਡਿੱਗਦੀਆਂ ਤੜਕੇ ਤੜਕੇ। ਬਸ ਸੌਂ ਕੇ ਚਾਹ ਪੀਤੀ ਐ, ਚਾਹ ਪੀਣ ਤੋਂ ਪਹਿਲਾਂ ਪੱਠੇ ਵੱਢ ਕੇ ਆਏ ਆ। ਠੀਕ ਆ ਜੀ। ਅੱਜ ਨੀਤ ਕੇ ਬਾਗ 'ਚ ਥੋੜ੍ਹਾ ਜਿਹਾ ਘਰ ਵਾਸਤੇ ਨਾ ਉਹ ਮਤਲਬ ਕਟਾਈ ਜੀ ਕਰਾਈ ਜਾਂਦੇ ਬਾਗ ਦੀ, ਤੇ ਉੱਥੇ ਨਾ ਮਤਲਬ ਉਹ ਪਏ ਆ, ਕੀ ਕਹਿੰਦੇ ਹੁੰਦੇ ਬਾਗ ਦੀ ਕੱਟਣ ਤੋਂ ਬਾਅਦ ਸੋਕ ਸਾਕ ਜਿਹੜਾ ਬਾਲਣ ਕਹਿ ਦਿੰਦੇ ਆ, ਤੇ ਐਤਕੀ ਛਟੀਆਂ ਪੱਟੀਆਂ ਨਹੀਂ, ਬਾਲਣ ਖਤਮ ਹੈ। ਤਾਂ ਕਰਕੇ ਘਰੋਂ ਕਹਿੰਦੇ ਵੀ ਮਾੜਾ ਜਿਹਾ ਇਕੱਠਾ ਕਰਿਆ ਤੇ ਉੱਥੇ ਇਕੱਠਾ ਕਰਕੇ ਰੱਖ ਦਾਂਗੇ ਤੇ ਉਹ ਆਪੇ ਨੀਤ ਕੇ ਟਰੈਕਟਰ ਤੇ ਨੀਤ ਕਾ ਸੀਰੀ ਆਪੇ ਆਣ ਕੇ ਘਰੇ ਸਿੱਟ ਜੂਗਾ। ਠੀਕ ਹੈ ਜੀ। ਤੇ ਆਪਾਂ ਆਹ ਕੰਮ ਕਰ ਲਈਏ ਕਿਰਾਂ ਕਬੂਤਰ ਕਵਾਤਰ ਛੱਡ ਦਈਏ ਤੇ ਫਿਰ ਅੱਗੇ ਘੰਟੇ ਫਿਰ ਕਰਦੇ ਆ। ਹਾਂਜੀ ਬਾਈ, ਗੇਟ ਗੂਟ ਖੋਲ੍ਹ ਲਿਆ, ਤਿੰਨ ਉੱਤੇ ਬੈਠੇ ਆ ਤੇ ਬਾਕੀ ਆ ਰਹੇ। ਤੇ ਇੱਧਰ ਵੀ ਬਾਬਾ ਬੱਚਾ ਨਿਕਲਣ ਵਾਲਾ ਥੋੜ੍ਹੇ ਦਿਨਾਂ ਤੱਕ। ਇੱਧਰ ਆਪਾਂ ਨਿਗਾਹ ਮਾਰ ਲਈਏ, ਇੱਧਰ ਵੀ ਓਕੇ ਰਿਪੋਰਟ ਆ ਜੀ। ਇੱਧਰ ਤੁਹਾਡੀ ਨਿਗਾਹ ਨਹੀਂ ਬਣਾਉਣੀ, ਬੱਚਾ ਸਾਹਮਣੇ ਬੈਠਾ। ਇਸ ਪਿੰਜਰੇ 'ਚ ਤੁਹਾਡੀ ਨਿਗਾਹ ਨਹੀਂ ਬਣਾਉਣੀ ਜਿੰਨੇ ਚਿਰ 4 ਤੋਂ 5 ਕੇ ਨਹੀਂ ਕਰਦੇ। ਬੱਚਾ ਵਧੀਆ ਅੱਗੇ ਨਾਲੋਂ। ਤੇ ਇੱਧਰ ਵੇਖੀਏ ਮਾੜਾ ਜਿਹਾ ਚੱਕ ਕੇ ਕਿੰਨੇ ਕੁ ਦਿਨ ਲਊਗੀ, ਨਿਕਲਿਆ ਹੋਊਗਾ ਬਾ ਕੱਲ੍ਹ ਤੱਕ ਨਿਕਲਿਆ ਹੋਊਗਾ ਬਈ, ਟੱਕ ਜਿਹਾ ਲੱਗਿਆ ਪਿਆ, ਕੱਲ੍ਹ ਤੱਕ ਬੱਚਾ ਨਿਕਲਿਆ ਹੋਊਗਾ ਇਹਦੇ ਚੋਂ। ਤੇ ਬਸ ਓਕੇ ਰਿਪੋਰਟ ਹੈ। ਆਹ ਜਾਨਵਰ, ਆਹ ਜਾਨਵਰ, ਉਹ ਜਾਨਵਰ, ਉਹ ਜਾਨਵਰ ਤੇ ਉਹ ਜਾਨਵਰ ਬਾਹਰ ਕੱਢੀਏ। ਇੱਧਰੋਂ ਇੱਕ ਦੋ ਆ, ਦੋ ਆ ਕੱਢੀਏ, ਧੁੱਪੇ ਬਿਠਾਈਏ ਇਹਨਾਂ ਨੂੰ। ਠੀਕ ਆ ਜੀ। ਤੇ ਬਸ ਆਹ ਕਰ ਲਈਏ ਕਿਰਾ ਤੇ ਫਿਰ ਅੱਗੇ ਵਿਖਾਉਣੇ ਕੀ ਬਣਦਾ ਕੀ ਨਹੀਂ। ਹਾਂਜੀ ਬਈ, ਇੱਧਰ ਆ ਦੋ ਬੱਚੇ ਛੱਡਣ ਲੱਗੇ ਆ ਜੀ। ਆਹ ਚਿੱਟੀਆਂ ਅੱਖਾਂ ਵਾਲਾ ਕਬੂਤਰ ਬਈ, ਉਹ ਕੋਈ ਨਾ ਕੁਝ ਕਰੂਗਾ, ਬੱਚੇ ਦਾ ਕੁਝ ਕਹਿ ਨਹੀਂ ਸਕਦੇ। ਉਹ ਕਬੂਤਰ ਚੰਗਾ, ਕੋਠੇ ਤੇ ਜਾ ਕੇ ਉਹਲੇ ਮਾਰਦੇ ਇਹਨਾਂ ਦੇ। ਖੜ ਜੋ ਕਿਰਾ। ਆ ਚਿੱਟੇ ਕਬੂਤਰ ਨੂੰ ਤਾਂ ਖੋਲਣ ਵਾਲਾ, ਦੂਜੇ ਉਹਲੇ ਵੱਜੇ ਨਹੀਂ ਸਹੀ, ਕਿਉਂਕਿ ਦੋ ਕਬੂਤਰ ਸੀ ਹੱਥ 'ਚ ਹੋ ਗਏ ਕਿਰਾ ਦਾ। ਠੀਕ ਹੈ ਜੀ। ਆ ਜਾਂਦੇ, ਆ ਗਿਆ, ਆ ਗਿਆ ਸ਼ੇਰ ਆਪਣਾ ਚਿੱਟੀਆਂ ਅੱਖਾਂ ਵਾਲਾ। ਯਾਰ ਬੱਚੇ ਨਾਲੋਂ ਚਿੱਟੀਆਂ ਅੱਖਾਂ ਵਾਲਾ ਕਬੂਤਰ ਕੋਈ ਨਾ ਕੁਝ ਕਰੂਗਾ, ਗਰੰਟੀ ਹੈ। ਠੀਕ ਹੈ ਜੀ। ਉਧਰ ਬਾਈ ਦੋ ਬੱਚੇ ਆਪਾਂ ਜਾਲ 'ਚ ਪਾ ਦਿੱਤੇ ਆ ਉਰੇ। ਠੀਕ ਹੈ ਜੀ। ਇੱਕ ਤਾਂ ਟਿੰਡੀ ਬਾਈ ਵਾਲਾ ਕਬੂਤਰ ਤੇ ਖੱਟੀਆਂ ਅੱਖਾਂ ਵਾਲਾ ਕਬੂਤਰ। ਤੇ ਬੱਚਾ ਆ ਫਿਰਦਾ ਤਾਂ ਡਿੱਗਦਾ ਢਹਿੰਦਾ ਉੱਡੂਗਾ, ਉੱਡਦਾ ਤਾਂ ਇਹ ਵੀ ਬਹੁਤ ਵਧੀਆ, ਪਰ ਕੇਰਾਂ ਇਹਦਾ ਟਰੀਟਮੈਂਟ ਚੱਲ ਰਿਹਾ ਸੀ ਤਾਂ ਵੀ ਆਪਾਂ ਉਡਾ ਤਾ ਕਬੂਤਰ। ਇਹ ਵੀ ਦਿਨ ਮਾਰੂਗਾ ਥੋੜ੍ਹਾ ਜਿਹਾ ਇਹਨੂੰ, ਅੰਦਰੋਂ ਕਬੂਤਰ ਸੈੱਟ ਹੈ ਨਹੀਂਗਾ, ਜਦੋਂ ਅੰਦਰੋਂ ਸੈੱਟ ਹੋ ਗਿਆ ਨਾ ਉਦੋਂ ਫੁੱਲ ਵਧੀਆ ਉੱਡੂਗਾ, ਇਹ ਗਰੰਟੀ ਆਪਣੀ। ਤੇ ਉਧਰ ਬਸ ਓਕੇ ਰਿਪੋਰਟ ਉਧਰ ਵੀ ਰੱਖ ਤੇ ਜਾਲ 'ਚ। ਹੁਣ ਦੋ ਤਿੰਨ ਕਬੂਤਰ ਰਹਿ ਗਏ ਅੰਦਰੋਂ, ਉਹ ਛਤਰੀ ਤੇ ਲਾਉਣੇ ਆ। ਤੇ ਉਹ ਮਤਲਬ ਖੱਟੀਆਂ ਅੱਖਾਂ ਵਾਲਾ ਕਬੂਤਰ ਮੈਨੂੰ ਬਾਹਰ ਕੱਢਣਾ ਪੈਣਾ ਯਾਰ, ਆਪਸਰੀ 'ਚ ਹੀ ਲੜੀ ਜਾਂਦੇ। 10 ਮਿੰਟ ਹੋਰ ਬਹਿੰਦੇ ਆ, ਨਹੀਂ ਤਾਂ ਕਬੂਤਰ ਨੂੰ ਕੱਢ ਕੇ ਸ਼ਾਖੀ ਕਬੂਤਰੀ ਉਹਦੇ ਤਾੜ ਦਾਂਗੇ, ਕਬੂਤਰ ਛਤਰੀ ਤੇ ਲਾ ਦਾਂਗੇ। ਠੀਕ ਹੈ ਜੀ, ਐਂ ਕਰਾਂਗੇ ਆਪਾਂ। ਤੇ ਬਸ 5 ਮਿੰਟਾਂ ਦਾ ਕੰਮ ਹੈ, ਮੈਂ ਕਬੂਤਰ ਕੁੱਤ ਦਾ ਕਰਾਂ ਸਹੀ ਕਰਕੇ ਛਤਰੀਆਂ ਤੇ ਲਾ ਦਾਂ, ਫਿਰ ਅੱਗੇ ਕਰਦੇ ਹਾਂ ਕੰਟੀਨਿਊ। ਠੀਕ ਹੈ ਜੀ, ਛਤਰੀਆਂ ਤੇ ਤਾਂ ਲਾ ਦੇ ਕਬੂਤਰ ਆਪਾਂ ਛਤਰੀਆਂ ਦੇ ਹੀ ਜਾਲ ਤੇ। ਹੁਣ ਛਤਰੀਆਂ ਵਾਲੇ ਕਬੂਤਰ ਚੱਕ ਲਈਏ ਖੁੱਡੇ ਤੇ ਛਤਰੀਆਂ ਤੇ ਲਾ ਦਈਏ। ਉਹ ਕਬੂਤਰੀ ਨੂੰ ਜਾਲ 'ਚ ਪਾਉਣਾ, ਇਹਦਾ ਕਬੂਤਰ ਜਾਲ 'ਚੋਂ ਬਾਹਰ ਕੱਢਣਾ। ਠੀਕ ਹੈ ਜੀ, ਬਸ ਆਹੀ ਕੰਮ ਆ। ਤੇ ਆ ਪਿੱਛੇ ਦੋ ਕਬੂਤਰ ਰਹਿ ਗਏ, ਇਹਨਾਂ ਨੂੰ ਜਾਲ ਤੇ ਬੰਨ੍ਹਣਾ। ਠੀਕ ਹੈ ਜੀ, ਆਹੀ ਕੰਮ ਆ, ਨਿੱਕੇ ਮੋਟੇ ਨਿਬੇੜ ਦਈਏ। ਤੇ ਉਹ ਦੋ ਕਬੂਤਰੀਆਂ ਵਿੱਚ ਹੀ ਰਹਿਣਗੀਆਂ, ਕਿਉਂਕਿ ਉਹ ਆਂਡੇ ਤੇ ਬੈਠੀ ਆ, ਉਹ ਇੱਕ ਅੱਧੇ ਦਿਨ ਤੱਕ ਆਂਡੇ ਲਾਉਣ ਵਾਲੀ ਹੈ, ਤਾਂ ਕਰਕੇ। ਠੀਕ ਹੈ ਜੀ। ਹਾਂਜੀ ਬਈ, ਅੱਜ ਬੱਚਾ ਤਾਂ ਬਹੁਤ ਵਧੀਆ ਚੱਲਿਆ ਯਾਰ ਸਾਡੇ, ਵਧੀਆ ਉੱਡੀ ਜਾਂਦਾ। 2 ਘੰਟੇ ਹੋ ਗਏ, ਅੱਗੇ ਤਾਂ 10 ਮਿੰਟ ਵੀ ਨਹੀਂ ਉੱਡਦਾ ਸੀ। ਤੇ ਉਹ ਸ਼ਾਹ ਅੱਖੀ ਕਬੂਤਰੀ ਯਾਰ ਖੁੱਡੇ ਚੋਂ ਨਿਕਲ ਗਈ ਸੀ, ਤੇ ਜਿਹੜੀ ਯਾਰ ਕਬੂਤਰੀ ਚੰਗੀ ਸੀਗੀ ਉਹ ਖੁੱਡੇ ਚੋਂ ਨਿਕਲ ਗਈ ਬਈ ਸ਼ਾਹ ਅੱਖੀ, ਤੇ ਉਹ ਆਣ ਕੇ ਤਾਰ ਤੇ ਬਹਿ ਗਈ। ਇਹ ਤਾਰ ਤੇ ਲੱਗੀ ਸੀ ਪਹਿਲਾਂ, ਮੈਨੂੰ ਉਹਨੇ ਦਿੱਤੀ ਸੀਗੀ, ਪਹਿਲਾਂ ਕਹਿ ਕੇ ਦਿੱਤੀ ਸੀ ਵੀ ਇਹ ਤਾਰ ਤੇ ਲੱਗੀ, ਬਾਹਰ ਨਾ ਕੱਢੀ, ਤੇ ਅੱਜ ਨਜਾਇਜ਼ ਹੀ ਨਿਕਲ ਗਈ। ਠੀਕ ਹੈ ਜੀ, ਡਾਈਏ। ਤੇ ਸਾਹਮਣੇ ਕਬੂਤਰ ਆਂਦਾ ਬੈਠਾ ਛਤਰੀ ਤੇ, ਤੇ ਜਾ ਵੜੂਗੀ। ਉਹ ਦੇਖੋ ਕਬੂਤਰ ਉਹ ਬੈਠੇ ਸਾਹਮਣੇ। ਠੀਕ ਹੈ ਜੀ, ਵੇਖਣ ਤੋਂ ਪਹਿਲਾਂ ਹੀ ਜਾ ਵੜੀ। ਊਂ ਤਾਂ ਇਹ ਮਤਲਬ ਇਹ ਫਿਰ ਤਾਰ ਤੇ ਜਾਊਗੀ, ਵੇਖੀਏ ਕਿਰਾ ਡਾਉਣ ਤੋਂ ਪਹਿਲਾਂ ਹੀ ਉੱਡ ਗਈ। ਕੋਠੀ ਤੇ ਬਹਿ ਜਾ, ਕੋਈ ਚੱਕਰ ਨਹੀਂ, ਤੂੰ ਆਪੇ ਜਾ ਵੜੇਂਗੀ ਸ਼ਾਮ ਨੂੰ ਇੱਥੋਂ ਦਾ, ਪਰ ਪਿੰਡ ਨਾ ਜਾ ਵੜੀ। ਹਾਂਜੀ ਬਈ, ਤੇ ਬੱਚੇ ਤਾਂ ਉਹ ਫਿਰਦੇ ਦੋਨੇ, ਇੱਕ ਬੱਚਾ ਤੇ ਇੱਕ ਵੱਡਾ ਕਬੂਤਰ। ਆ ਕੀ ਹੋ ਗਿਆ, ਬਲਰ ਹੋ ਗਿਆ। ਤੇ ਉਹ ਜਾਂਦੇ। ਠੀਕ ਹੈ ਜੀ, ਵੇਖ ਗਏ ਹੋਣੇ I hope. ਪਰ ਕਬੂਤਰੀ ਯਾਰ ਇੱਕ ਮੈਂ ਉੱਥੋਂ ਉਡਾਤੀ ਸੀਗੀ, ਬਾਅਦ ਚ ਪਤਾ ਨਹੀਂ ਕਿੱਧਰਲੇ ਪਾਸੇ ਗਈ। ਦੋ ਗੇੜੇ ਤਾਂ ਘਰ ਤੇ ਪਾਏ ਆ, ਮੇਰੇ ਖਿਆਲ ਚ ਇੱਧਰ ਆਣ ਕੇ ਬਹਿ ਗਈ ਆ ਯਾਰ। ਉਹ ਪੂਰੀ ਸਾਰਾ ਹੈ ਨਹੀਂ ਕਬੂਤਰੀ, ਜਾਣਾ ਤਾਂ ਉਹਨੇ ਕਿੱਥੇ ਆ, ਇੱਥੇ ਆਣ ਕੇ ਬਹਿ ਜੂਗੀ, ਹੋਰ ਕਿੱਥੇ ਜਾਣਾ। ਇੱਕ ਤਾਂ ਨਾ ਅੱਜ ਅੱਖਾਂ ਜਿਹੀਆਂ ਮੱਚੀ ਜਾਂਦੀਆਂ, ਪਤਾ ਨਹੀਂ ਕੀ ਚੱਕਰਮੈਂਟ ਆ। ਕਬੂਤਰੀ ਯਾਰ ਟੱਪ ਨਾ ਜਾਵੇ, ਚੰਗੀ ਸੀਗੀ। ਉਹ ਬਹਿ ਗਈ ਜਾ ਕੇ, ਬਸ ਓਕੇ ਰਿਪੋਰਟ। ਉੱਥੋਂ ਨਹੀਂ ਆਉਂਦੀ, ਉੱਥੋਂ ਆਉਂਦੀ ਨਹੀਂ, ਮਤਲਬ ਉੱਥੋਂ ਸਿੱਧੀ ਆ ਜਾਊਗੀ, ਆਉਂਦੀ ਗਲਤ ਨਿਕਲ ਗਿਆ ਮੂੰਹ ਚੋਂ ਸ਼ਬਦ, ਸੌਰੀ। ਕੋਠੀ ਤੇ ਜਾ ਕੇ ਬਹਿ ਗਈ, ਉੱਥੇ ਸਿੱਧੇ ਕਬੂਤਰ ਵਿਖਦੇ ਆ ਉਹਨੂੰ, ਸ਼ਾਮ ਨੂੰ ਆਪਣੇ ਆਪ ਆ ਜਾਣਾ, ਹੁਣ ਆਪਾਂ ਉਹਨੂੰ ਛੇੜਨਾ ਨਹੀਂ। ਤੇ ਉਹ ਦੇਖੋ ਯਾਰ, ਉਹ ਬਹਿ ਗਈ ਜਾ ਕੇ, ਉਹ ਬਹਿ ਗਈ, ਉੱਥੋਂ ਆਪਣੇ ਆਪ ਹੀ ਉਹਨੇ ਉੱਡ ਕੇ ਆ ਜਾਣਾ। ਤੇ ਇੱਧਰ ਟਿਪਰੀ ਵਾਲਾ ਬਾਈ ਵਾਲਾ ਕਬੂਤਰ, ਤੇ ਤਿੰਨ ਕਬੂਤਰ ਛਤਰੀ ਤੇ, ਤੇ ਦੋ ਕਬੂਤਰ ਉਹ ਉੱਡਦੇ ਪਏ ਆ। ਬਸ ਓਕੇ ਆ, ਹੁਣ ਰੋਟੀ ਪਾਣੀ ਖਾਈਏ, ਚਾਹ ਚੂ ਪੀਏ, ਮੁੜ ਕੇ ਅਮਨੀਤ ਕੇ ਬਾਗ ਚ ਬਾਲਣ ਲਿਆਉਣਾ ਚੱਕ ਕੇ। ਬਸ ਉਡੀਕੀ ਜਾਂਦੇ ਆ ਆਪਾਂ ਨੂੰ ਕਦੋਂ ਗਿੱਲ ਵਲੌਗ ਆਉਣਗੇ। ਠੀਕ ਆ ਜੀ, ਬਸ ਆਹ ਕੰਮ ਨਿਬੇੜ ਦਈਏ ਯਾਰ, ਮਤਲਬ ਬਾਲਣ ਬੁਲਣ ਵਾਲਾ, ਮੁੜ ਕੇ ਵਿਹਲੇ ਹੀ ਆ। ਸੱਚ ਅੱਜ ਅਮਰਪਾਲ ਦਾ ਫੋਨ ਆਇਆ ਸੀ, ਕਹਿੰਦਾ ਬੱਚਾ ਕੱਢਣਾ ਸੀ ਇੱਕ, ਆਪਾਂ ਆ ਜਾਂਦਾ, ਨਾਲੇ ਤਾਂ ਰੰਗ ਰੁੰਗ ਲਾਉਂਦੇ ਬੱਚੇ ਦੇ, ਨਾਲੇ ਵੀਡੀਓ ਬਣਾਉਣੀ ਸੀ। ਪਰ ਅੱਜ ਮੈਨੂੰ ਟਾਈਮ ਹੈ ਨਹੀਂ, ਸਿਆਪਾ ਕਿਹੜਾ ਇੱਕ ਹੈ। ਜੇ ਟਾਈਮ ਹੁੰਦਾ ਨਾ ਫਿਰ ਤਾਂ ਬਾਹਲੀ ਵਧੀਆ ਗੱਲ ਸੀ। ਨਹੀਂ ਬਈ ਕਬੂਤਰੀ ਉੱਡਦੀ ਫਿਰਦੀ, ਉਹ ਤੋਂ ਦੂਜਾ ਲੱਟਰ ਕਬੂਤਰ ਆ, ਕਬੂਤਰੀ ਤਾਂ ਉਹ ਫਿਰਦੀ ਉੱਡਦੀ। ਇਹ ਆ ਹੁੰਦੀ ਭੜਕਾਈ ਨਾ ਮਰ ਗਏ ਯਾਰ। ਇਹ ਜਾਂਦੀ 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 ਜਾਂਦੀ, ਉਹ ਨੀਵੀਂ ਨੀਵੀਂ ਆ ਜੂਗੀ ਆ ਜੂਗੀ। ਆਇਆ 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 ਆਇਆ, ਆ ਗਈ ਜੀ ਇੱਧਰ ਆ ਜਾਂਦੀ। ਨਹੀਂ ਇਹਦਾ ਲੱਟਰ ਕਬੂਤਰ ਆ ਯਾਰ ਕਿ ਕਬੂਤਰੀ ਕਬੂਤਰੀ ਆ। ਬਸ ਇਹਨੂੰ ਬਿਠਾਈਏ, ਪਿੰਡ ਨਾ ਟੱਪ ਜੇ ਭੜਕਾਈ ਮਾਰ ਕੇ। ਹਾਂਜੀ ਬਾਈ, ਤੇ ਹੁਣ ਖੇਤੋਂ ਖੂਤੋਂ ਆਪਾਂ ਆ ਗਏ ਸੀਗੇ ਨੀਤ ਕਿਉਂ, ਤੇ ਹੁਣ ਚੱਲੇ ਸੀ ਭਾਗੂ ਯਾਰ ਆਪਣੇ ਯਾਰ ਮਿੱਤਰ ਕੋਲੇ ਕਬੂਤਰੀਆਂ ਲੈਣ। ਪੁੱਛਿਆ ਸੀ, ਅੱਜ ਹੀ ਫੋਨ ਕੀਤਾ ਸੀਗਾ, ਤੇ ਉਹ ਕਹਿੰਦਾ ਕੋਈ ਨਾ ਯਾਰ ਬਈ ਲੈ ਜਾ, ਕਿਹੜੀ ਗੱਲ ਐ। ਤੇ ਹੁਣ ਉਹਦੇ ਕੋਲੇ ਹੀ ਚੱਲਦੇ ਆ, ਤੇ ਨਾਲੇ ਉਹਦੇ ਕਬੂਤਰਾਂ ਦਾ ਸ਼ਾਇਦ ਤੱਕ ਸ਼ੌਂਕ ਵੀ ਕਰਾਵਾਂਗੇ। ਤੇ ਬਾਅਦ ਥੋੜੀ ਦੂਰ ਹੀ ਆ ਇੱਥੋਂ, ਆਪਣੇ ਪਿੰਡ ਤੋਂ 5 ਕਿਲੋਮੀਟਰ ਹੀ ਆ ਭਾਗੂ ਆ, ਉੱਥੇ ਹੀ ਜਾਣਾ ਆਪਾਂ, ਕੋਈ ਬਾਹਲੀ ਦੂਰ ਨਹੀਂ ਜਾਣਾ। ਠੀਕ ਹੈ ਜੀ, ਤੇ ਬਾਅਦ ਉੱਥੇ ਜਾ ਕੇ ਮਿਲਦੇ ਆ। ਬਾਕੀ ਮੋਟਰਸਾਈਕਲ ਖਿੱਚੀ ਚੱਲਦੇ ਆ ਤੇ ਖਿੱਚੀ ਆਉਣੇ ਆ। ਮੌਸਮ ਖਰਾਬ ਆ, ਕਬੂਤਰ ਆਪਣੇ ਬਾਹਰ ਆ। ਠੀਕ ਆ ਜੀ, ਕਬੂਤਰ ਹਜੇ ਮਾੜਾ ਮੋਟਾ ਉੱਡਦੇ ਫਿਰਦੇ ਆ, ਤੁਹਾਨੂੰ ਦੱਸਾਂ ਕਿੰਨਾ ਟਾਈਮ ਉੱਡੇ ਅੱਜ ਤਾਂ। ਠੀਕ ਆ ਜੀ, ਤੇ ਉੱਥੇ ਜਾ ਕੇ ਚੱਲਦੇ ਆ। ਹਾਂਜੀ ਬਾਈ, ਤੇ ਪਹੁੰਚ ਚੁੱਕੇ ਆ ਬਾਈ ਕੋਲੇ। ਹੈਲੋ ਬਾਈ, ਕਿਵੇਂ ਆ? ਮੁੰਡਾ ਜਸ਼ਨ ਤੇ ਨਾਲ ਦੇ ਪਿੰਡ ਦਾ ਹੀ ਆਪਣੇ। ਤੇ ਇੱਧਰ ਬਾਈਆਂ ਦੇ ਕਬੂਤਰਾਂ ਦਾ ਸ਼ੌਂਕ ਕਰਾ ਦਿੰਦੇ ਤੁਹਾਨੂੰ। ਫੁੱਲ ਚੰਗੇ ਆ, ਫੁੱਲ ਓਕੇ ਰਿਪੋਰਟ ਕਬੂਤਰ ਆ ਬਾਈ ਕੋਲੇ, ਜਿਉਂ ਮਾਰ ਮਾਰ ਕੇ ਓਕੇ ਰਿਪੋਰਟ ਆਈ। ਤੇ ਇੱਧਰ ਬਾਈ ਦੀਆਂ ਕਬੂਤਰੀਆਂ ਨਾਲ ਹੀ ਪੱਠੇ ਆ ਨਾ ਬਾਈ, ਇਹਦੇ 'ਚ ਪੱਠੇ ਵਿੱਚ ਹੀ ਆ। ਤੇ ਇੱਧਰ ਦੋ ਬੱਚੇ ਆ ਰਹੇ, ਤੇ ਬਾਕੀ ਪੱਠੀਆਂ ਇੱਥੇ ਆ ਰਹੀਆਂ। ਬਾਕੀ ਤਾਂ ਬਾਈਆਂ ਨੂੰ ਦੱਸਣ ਦੀ ਲੋੜ ਹੀ ਨਹੀਂ, ਵੇਖਣ ਤੋਂ ਹੀ ਪਤਾ ਲੱਗ ਗਿਆ ਹੁੰਦਾ ਵੀ ਕਿੰਨੇ ਕੁ ਚੰਗੇ ਆ। ਹੈ ਹਾਂਜੀ ਬਈ, ਪਹੁੰਚ ਚੁੱਕੇ ਆ ਜੀ ਕਬੂਤਰੀ ਲੈ ਕੇ ਘਰੇ, ਤੇ ਮੇਨ ਗੇਟ ਆਪਣਾ ਲੱਗਿਆ ਹੋਇਆ ਏ, ਤੇ ਉਹ ਮੋਟਰਸਾਈਕਲ ਤੋਂ ਉਤਰਨ ਨੂੰ ਜੀ ਨਹੀਂ ਕਰਦਾ। ਤੇ ਕਬੂਤਰੀ ਬਹੁਤ ਚੰਗੀ ਆ ਬਈ, ਮਾੜੀ ਜਿਹੀ ਵਿਖਾ ਦਿੰਦੇ ਆ, ਬਾਹਲਾ ਸ਼ੌਂਕ ਨਹੀਂ ਕਰਾਉਣਾ ਕਬੂਤਰੀ ਦਾ। ਉਹ ਮਾੜੀ ਮੋਟੀ ਰੱਤੇ ਆਪਣੇ ਵੱਡੇ ਰੱਤੇ ਫੁੰਝੇ ਆ, ਵੱਡੇ ਕੀ ਰੱਤੇ ਫੁੰਝੇ ਵਾਲੇ ਨਾਲ ਲਾਵਾਂਗੇ, ਮਨ ਵਾਲੇ ਨਾਲ। ਠੀਕ ਹੈ ਜੀ, ਤੇ ਅੱਗੇ ਘਰੇ ਚੱਲ ਗਏ, ਅੱਗੇ ਦਾ ਪ੍ਰੋਸੈਸ ਘਰੇ ਜਾ ਕੇ ਵਿਖਾਉਣੇ ਆ ਜੀ। ਇੱਕ ਮਿੰਟ ਬਈ ਮੇਰੇ, ਉਧਰ ਵੇਖੋ, ਉਧਰ ਵੇਖੋ ਵਨ ਨੈਕਸਟ। ਇਹ ਮੇਰਾ ਸਾਲਾ ਘੂਰਦਾ ਆਪਾਂ ਨੂੰ ਆਊਗਾ ਇੱਧਰ ਨੂੰ। ਤੇ ਕਿਹੜਾ ਗੇਟ ਗੂਟ ਖੋਲ ਲਈਏ, ਇੱਕ ਨੂੰ ਥੱਲੇ ਹੀ ਰੱਖ ਲਈਏ ਕਿਹੜਾ। ਮੈਂ ਗੇਟ ਖੋਲ ਕੇ ਤੇ ਮੋਟਰਸਾਈਕਲ ਐਂਟਰ ਕਰਕੇ ਗੇਟ ਲਾਉਣਾ ਪਊਗਾ। ਹਾਂਜੀ ਬਈ, ਤੇ ਹੁਣ ਇੱਧਰਲੇ ਘਰੇ ਆ ਗਏ ਸੀ ਕਬੂਤਰ ਕਬਾਤਰ ਲਾਉਣ, ਤੇ ਉਧਰ ਜਿੰਮੀ ਜੀ ਵੇਖੋ ਕਿੱਥੇ ਬੈਠੀ ਆ, ਹੈੱਡਫੋਨ ਕੱਟ ਕੇ ਆਵਾਜ਼ ਕੀ ਆਉਂਦੀ ਹੈ ਕਿ ਸਹੀ। ਉਧਰ ਯੁੱਧ ਚੱਲੀ ਜਾਂਦਾ ਡੌਗਾਂ ਦਾ, ਕੁੱਤਿਆਂ ਦਾ। ਉਧਰ ਆਈ ਯਾਰ ਕੋਠੇ ਤੇ ਹੀ ਗੇੜੇ ਕੱਢੀ ਜਾਂਦਾ। ਹੁਣ ਵੇਖੀ ਇੱਕ ਮਿੰਟ, ਉਹ ਥੱਲੇ ਉਹ ਕੁੱਤੇ ਫਿਰਦੇ, ਇਕੱਠੀ ਗੈਂਗ ਆਈ। ਉਹ ਤੇਰਾ ਯਾਰ ਕੋਠੇ ਤੇ ਹੀ ਸ਼ੇਰ ਬਣਿਆ ਫਿਰਦਾ। ਉਧਰੋਂ ਚਾਚੇ ਦਾ ਮੁੰਡਾ ਚੜ ਗਿਆ, ਇਹ ਮਰੂ ਡਾਂਗ ਮੈਨੂੰ ਲੱਗਦਾ। ਓ ਕੀ ਹੋ ਗਿਆ ਓਏ?
ਨਾਲ ਹੀ ਬੱਕਰੀ ਚੜ੍ਹ ਗਈ ਮਗਰੀ। ਇਹ ਕਿਹੜਾ ਕਿਸੇ ਤੋਂ ਘੱਟ ਆ। ਇਹ ਇੱਟ ਮਾਰੂ ਚੱਕ ਕੇ ਮੇਰੇ ਖਿਆਲ 'ਚ। ਇਹ ਵੇਖਣ ਗਿਆ ਵੀ ਕਿਤੇ ਪਸ਼ੂ ਪਸ਼ੂ ਤਾਂ ਨਹੀਂ ਆ ਗਿਆ। ਖੜ੍ਹ ਜਾ, ਇਹ ਸਰਪੰਚ ਆ ਨਾ ਫਿਰ। ਇਹ ਤੁਹਾਨੂੰ ਤਾਂ ਕਿਹਾ ਸੀ ਨਾ ਵੀ ਇੱਟ ਉੱਟ ਮਾਰੂ। ਇਹ ਰੋੜਾ ਚੱਕਿਆ ਸੀ ਉਹਨੇ, ਉਹ ਚ ਤੱਕ। ਇਹ ਇੱਕ ਮਿੰਟ ਰੁਕੋ। ਇਹ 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 ਖੜ੍ਹ ਜਾ। ਉਹ ਮਾਰੀ ਚੱਕ ਕੇ, ਗਰੰਟੀ ਸੀ ਆਪਣੀ। ਉਹ ਭੱਜ ਗਏ ਕੁੱਤੇ ਵੀ ਨਾਲ ਦੀ ਨਾਲ ਭੱਜ ਗਏ। ਤੁਹਾਨੂੰ ਦੱਸਿਆ ਵੀ ਜਿਹੜੀ ਚੀਜ਼ ਆਪਾਂ ਐਕਸਪੈਕਟ ਕਰ ਲਈਏ ਹੋਣੀ ਹੋਣੀ ਹੈ। ਚਲੋ ਆਪਣੇ ਵਾਲੀ ਆਹ ਦੇਖ ਇੱਥੇ ਖੜ੍ਹੀ ਆ, ਇਹਨੂੰ ਕੋਈ ਚੱਕਰ ਨਹੀਂ। ਇਹ ਵੇਂਹਦੀ ਹੈ ਕੀ ਬਣਦਾ ਕੀ ਨਹੀਂ। ਭੌਂਕ ਪਾ ਜਿੰਮੀ, ਜਿੰਮੀ ਪੈ ਜਾ ਪਕੜ ਟੁੱਟ ਕੇ ਕੂਰ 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 ਤੋ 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 ਤੋਏ। ਹੈਂ ਦੇਖ ਦੱਸੋ ਕਿਵੇਂ ਦੀ ਡੋਗੀ ਆ ਜੀ ਸਾਡੀ ਡੋਗੀ। ਚੱਲ ਕਬੂਤਰ ਲਾ ਲਈਏ। ਕਬੂਤਰ ਬਹੁਤ ਚੰਗੇ ਉੱਡੇ ਅੱਜ। ਉਹ ਕਬੂਤਰ ਉੱਡਿਆ 3.5 ਘੰਟੇ, ਠੀਕ ਹੈ ਜੀ। ਬੱਚਾ ਉੱਡਿਆ 2.5 ਘੰਟੇ। ਅੱਗੇ ਨਾਲ ਬਹੁਤ ਫਰਕ ਪੈ ਗਿਆ, ਚੰਗੀ ਗੱਲ ਹੈ। ਤਾਂ ਇਹ ਫਰਕ ਪੈਂਦਾ ਰਹੇ ਤੇ ਕਬੂਤਰ ਆਪਣੇ ਵਧੀਆ ਉੱਡਦੇ ਆ ਰਹਿਣ। ਤੇ ਨਵੀਂ ਕਬੂਤਰੀ ਵਿਖਾ ਦਿੰਦੇ ਆ ਤੁਹਾਨੂੰ ਮਾੜੀ ਮੋਟੀ ਜੀ, ਠੀਕ ਆ। ਤੇ ਪਹਿਲਾਂ ਕਬੂਤਰ ਲਾ ਲਈਏ ਉੱਤੋਂ ਛਤਰੀ ਤੋਂ। ਏ ਭੈਣ ਚੋ ਹੱਥ 'ਚ ਖੁੱਭ ਗਈ ਜੀ, ਆਏ ਹਾਏ। ਭੈਣ ਕਬੂਤਰ ਨੂੰ ਬਚਾਉਂਦੇ ਬਚ ਗਿਆ, ਭੈਣ ਚੋ ਇੱਥੇ ਖੁੱਭ ਗਈ। ਸਰੀਆ ਦੇਖੋ ਤਿੱਖੇ ਆ ਯਾਰ ਸਾਈਡ ਤੇ, ਬਚਾ ਹੋ ਗਿਆ ਇੱਥੋਂ ਇੱਥੇ ਜੋ ਖੁੱਭੀ ਆ ਯਾਰ। ਭੈਣ ਪੀੜ ਹੋਈ ਜਾਂਦੀ, ਵੱਜ ਗਈ ਹੱਥ 'ਚ। ਕੋਈ ਨਾ, ਦੇਖੋ ਆ ਵੱਜੀ ਇੱਥੇ ਮਾੜੀ ਜਿਹੀ, ਚਲੋ ਕੋਈ ਨਾ, ਖੂਨ ਨਹੀਂ ਨਿਕਲਿਆ, ਬਚਾਅ ਹੋ ਗਿਆ। ਉਹ ਬੜੀ ਜ਼ੋਰ ਦੀ ਵੱਜੀ ਆ। ਭੈਣ ਚੋ ਗੰਦ ਕੁਤੀੜ ਬੈਠਾ ਰਹਿ ਇੱਥੇ ਤੇਰਾ। ਇੱਧਰ ਮੰਨ ਲਓ ਜਿਹੜੀ ਕਬੂਤਰੀ ਲਿਆਂਦੀ ਉਹ ਵਿਖਾ ਦਈਏ। ਮੈਂ ਕਿਹਾ ਬਾਈਆਂ ਨੂੰ ਆਹ ਕਬੂਤਰੀ ਲਿਆਂਦੀ, ਚੈੱਕ ਕਰ ਲਓ ਕਬੂਤਰੀ, ਬਹੁਤ ਸਿਰਾ ਚੀਜ਼ ਹੈ। ਤੇ ਇੱਕ ਵਾਰ ਬਾਹਰ ਕੱਢ ਕੇ ਵਿਖਾ ਦਿੰਦੇ ਹਾਂ ਬਸ। ਇੱਦੋਂ ਮੁੜ ਕੇ ਕਬੂਤਰੀ ਨਹੀਂ ਵਿਖਾਉਣੀ, ਇੱਦੋਂ ਮੁੜ ਕੇ ਕਬੂਤਰੀ ਮਨ ਵਾਲੇ ਕਬੂਤਰ ਨਾਲ ਲਾਉਣੀ ਆ, ਠੀਕ ਆ ਬਈ। ਟਿਪੜੀ ਬਾਈ ਵਾਲੇ ਨਾਲ ਇੱਕ ਵਾਰ ਚੰਗੀ ਤਰ੍ਹਾਂ ਮੈਂ ਚੱਲ ਬਾਈਆਂ ਨੂੰ ਸ਼ੌਂਕ ਕਰਾ ਦਈਏ। ਆਹ ਕਬੂਤਰੀ ਆ ਜੀ, ਚੈੱਕ ਕਰ ਲਓ, ਕਬੂਤਰੀ ਫੁੱਲ ਚੰਗੀ ਆ। ਤੇ ਉਹਨੂੰ ਤਾਂ ਨਹੀਂ ਲਾਉਂਦੇ, ਉਹ ਛਤਰੀ ਲਾ ਕੇ ਉਹ ਵੱਡੇ ਵਾਸਤੇ ਉਹ ਕਬੂਤਰ ਲਾਉਣਾ ਯਾਰ, ਉਹ ਵਿਚਾਰੇ ਤੇ ਬਹਿ ਕੇ ਗਲਤੀ ਨਾਲ ਹੀ ਕਬੂਤਰ ਬਹੁਤ ਉੱਡਿਆ ਉਹ ਵੀ, ਠੀਕ ਹੈ ਜੀ। ਚੈੱਕ ਕਰ ਲਓ ਕਿਰਾ, ਬਸ ਠੀਕ ਆ, ਓਕੇ ਰਿਪੋਰਟ ਆ, ਕਬੂਤਰੀ ਬਹੁਤ ਚੰਗੀ ਆ।